ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਡੀਏਵੀ ਕਾਲਜ ਜਲੰਧਰ ਦਾ ਐਨਐਸਐਸ ਯੂਨਿਟ ਤੇ ਰੈੱਡ ਰਿਬਨ ਕਲੱਬ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵਿਸ਼ਵ ਵਾਤਾਵਰਨ ਦੇ ਅ, ਵਿਸ਼ਵ ਵਾਤਾਵਰਨ ਦਿਵਸ ਵਾ, ਵਰਲਡ ਐਨਵਾਇਰਮੈਂਟ ਡੇ ਅੱਜ, ਤੇ ਸਾਡੇ ਵਲੰਟੀਅਰ ਅੱਜ ਅਸੀਂ ਇਕੱਠੇ ਹੋਏ ਆ ਤੇ ਕਾਲਜ ਦੀ ਪਾਰਕਿੰਗ ਦੇ ਵਿੱਚ ਅਸੀਂ ਪੌਦੇ ਲਗਾ ਰਹੇ ਹਾਂ। ਦੋਸਤੋ, ਆਪਣੇ ਵਾਤਾਵਰਨ ਨੂੰ ਸੰਭਾਲਣਾ ਬੜਾ ਜ਼ਰੂਰੀ ਆ। ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਤੁਸੀਂ ਦੇਖੋ ਕਿ ਅ, ਵਰਤਮਾਨ ਸਮੇਂ 'ਚ ਬੰਦੇ ਨੇ ਹਵਾ, ਪਾਣੀ ਤੇ ਧਰਤੀ ਸਾਰਿਆਂ ਦਾ ਬੁਰੀ ਤਰ੍ਹਾਂ ਨਾਸ਼ ਮਾਰ ਦਿੱਤਾ। ਸੋ ਇਹ ਜਿਹੜੇ ਦਰਖਤ ਨੇ, ਪੌਦੇ ਨੇ, ਇਹ ਸਾਡੇ ਮਿੱਤਰ ਨੇ। ਤੇ ਤੁਸੀਂ ਦੇਖਿਓ, ਆ ਗੱਡੀਆਂ ਖੜੀਆਂ ਵਾ ਇੱਧਰ, ਤੁਸੀਂ ਮਾੜਾ ਜਿਹਾ ਕੈਮਰਾ ਘੁਮਾ ਕੇ ਦੱਸ ਦਿਓ। ਤੇ ਇੱਧਰ ਦੇਖਿਓ ਹੁਣ ਤੁਸੀਂ ਵੀ ਇਹਨਾਂ ਗੱਡੀਆਂ ਦੇ ਵਿੱਚ, ਅੱਗੇ ਆ ਜਾਓ ਥੋੜਾ ਜਿਹਾ, ਇਹਨਾਂ ਗੱਡੀਆਂ ਦੇ ਵਿੱਚ ਏਸੀ ਲੱਗੇ ਆ, ਪਰ ਇਹਨਾਂ ਗੱਡੀਆਂ ਨੂੰ ਜਦੋਂ ਲਾ ਕੇ ਜਾਂਦੇ ਆ ਸਾਰੇ ਅਧਿਆਪਕ ਵੀ ਜਾਂ ਜਿਹੜੇ ਵਿਦਿਆਰਥੀ ਵੀ, ਤੇ ਉਹ ਦੇਖਿਓ ਉੱਥੇ ਗੱਡੀ ਲਗਾਉਂਦੇ ਆ ਜਿੱਥੇ ਦਰਖਤ ਹੋਵੇ, ਜਿੱਥੇ ਛਾਂ ਹੋਵੇ। ਤੇ ਇਹਦਾ ਮਤਲਬ ਜਿਹੜੀ ਕੁਦਰਤ ਦੀ ਛਾਂ ਆ, ਜਿਹੜੀ ਕੁਦਰਤ ਦੀ ਅ, ਕੁਦਰਤੀ ਛਾਂ ਆ ਨਾ ਜਿਹੜੀ, ਉਹ ਠੰਡਕ ਆ, ਕੁਦਰਤ ਦਾ ਏਸੀ ਆ, ਉਹ ਸਭ ਤੋਂ ਵੱਡਾ ਏਸੀ ਆ। ਸੋ ਸਾਰੇ ਜਣੇ ਦਰਖਤ ਲਗਾਓ। ਸਿਰਫ ਇਹੀ ਨਹੀਂ ਕਿ ਅੱਜ ਵਿਸ਼ਵ ਵਾਤਾਵਰਨ ਡੇ ਅਸੀਂ ਤਾਂ ਲਗਾ ਰਹੇ ਆ, ਜਦੋਂ ਜਦੋਂ ਵੀ ਤੁਹਾਨੂੰ ਮੌਕਾ ਮਿਲਦਾ। ਤੇ ਸਭ ਤੋਂ ਵੱਡੀ ਗੱਲ, ਰੁੱਖ ਲਾਉਣਾ ਉਨੀ ਵੱਡੀ ਗੱਲ ਨਹੀਂ ਜਿੰਨਾ ਉਸ ਰੁੱਖ ਨੂੰ ਉਹਦੀ ਸਾਂਭ ਸੰਭਾਲ ਕਰਨੀ ਤੇ ਉਹਨੂੰ ਪਾਲਣਾ ਵਾ। ਸੋ ਇਹ ਸਾਡੇ ਉਹ ਵਲੰਟੀਅਰ ਨੇ ਜਿਹੜੇ ਬੜੇ ਚਾਅ ਦੇ ਨਾਲ ਆਉਂਦੇ ਨੇ, ਸ਼ੌਕ ਦੇ ਨਾਲ ਆਉਂਦੇ ਨੇ, ਤੇ ਅਸੀਂ ਅੱਜ ਦਰਖਤ ਲਗਾ ਰਹੇ ਹਾਂ। ਉਧਰ ਵੀ ਸਾਡੇ ਕੁਝ ਵਲੰਟੀਅਰ ਜਿਹੜੇ ਲੱਗੇ ਹੋਏ ਆ, ਸਾਡੇ ਐਨਸੀਸੀ ਕੈਡਿਟ ਵੀ ਲੱਗੇ ਹੋਏ ਆ, ਤੇ ਅੱਜ ਅਸੀਂ ਜਿੱਥੇ ਜਿੱਥੇ ਵੀ ਇੱਥੇ ਖਾਲੀ ਜਗ੍ਹਾ ਵਾ, ਉੱਥੇ ਬੂਟੇ ਲਗਾ ਕੇ ਜਾਵਾਂਗੇ। ਸੋ ਸਾਰਿਆਂ ਨੂੰ ਵਿਸ਼ਵ ਵਾਤਾਵਰਨ ਦਿਵਸ ਦੀਆਂ ਮੁਬਾਰਕਾਂ। ਆਓ ਸਾ- ਸਾਰੇ ਮਿਲ ਕੇ ਆਪਣੇ ਵਾਤਾਵਰਨ ਨੂੰ ਬਚਾਈਏ। Thank you very much.